5।
5000 Rajja Padhari ਵਾਲਾ, Rajja Padhari ਵਾਲਾ, Rajja Padhari ਵਾਲਾ, Rajja Padhari। ਮੈਨੂੰ ਲੱਗਦਾ, ਮੈਨੂੰ ਲੱਗਦਾ, ਮੈਨੂੰ ਲੱਗਦਾ golden boy, golden boy.
ਚਿੱਟੀ ਵਾਲਾ ਜੱਗਾ, ਵੱਜਦਾ ਪੰਪ, ਵੱਜਦਾ pump, ਵੱਜਦਾ।
ਸਾਨੂੰ ਵੀ ਲਾਊਡ ਤੋਂ ਬਿਨਾਂ ਸਵਾਦ ਨਹੀਂ ਆਉਂਦਾ।
ਸਾਨੂੰ ਵੀ ਸਵਾਦ ਨਹੀਂ ਆਉਂਦਾ, ਦੁਨੀਆ ਪੱਟੀ ਸਵਾਦ ਦੀ ਹੈ ਮੇਰੇ ਵੀਰੋ, ਕਿ ਲੈਂਦੇ ਪੰਜਾਬੀ ਨੇ ਸਵਾਦ ਕਬੱਡੀ ਦੇਖ ਕੇ, ਮਾਰਦੇ ਆ ਦਰਸ਼ਕ ਪਾਵੇ ਕੋਈ ਰੇਡ ਮੱਥਾ ਟੇਕ ਕੇ, ਲੱਗ ਜਾਵੇ ਵਧੀਆ ਜੱਫਾ ਤੇ ਦੁਨੀਆ ਪੈਂਦੀ ਨੱਚ ਮਿੱਤਰੋ। ਆਹ ਟੱਕਰ ਵੱਡੀ, ਟੱਕਰ ਵੱਡੀ, ਚੱਲਦੀ ਮਾਂ ਖੇਡ ਕਬੱਡੀ ਚੋਹਲੇ ਵਾਲਾ, ਦੂਜੇ ਪਾਸੇ ਬੂਰੀਆ, ਬੂਰੀਆ ਉੱਡ ਗਿਆ, ਪਰ ਨਹੀਂ, ਸਮਾਂ, ਮੌਤ, ਸਮੁੰਦਰ ਦੀਆਂ ਲਹਿਰਾਂ, ਤਿੰਨੋਂ ਚੀਜ਼ਾਂ। ਆਓ ਜਿਹਦੇ ਗਲ ਦੇ ਵਿੱਚ ਗਾਨੀ ਉਹ ਮੁੰਡਾ ਆ ਗਿਆ, ਜਿਹਦੇ ਤੇ ਅੱਥਰੀ ਜਵਾਨੀ ਉਹ ਮੁੰਡਾ ਆ ਗਿਆ, ਜਿਹਦੇ ਗਲ ਦੇ ਵਿੱਚ ਗਾਨੀ ਉਹ ਮੁੰਡਾ ਆ ਗਿਆ।
ਚਿੱਤਪਾਲ ਦੀ ਲੈ ਵੀ ਗੱਗੀ ਆ $2100 ਵਾਲੀ, $2100 ਵਾਲੀ ਤੀਜੀ ਰੇਡ ਤੇ $2500 ਵਾਲੀ ਚੌਥੀ।
ਡੱਗੋ, ਡੱਗੋ ਵਾਲਾ, ਡੱਗੋ ਵਾਲਾ, ਆਇਰਨ ਮੈਨ ਆਫ ਕਬੱਡੀ
ਏ ਡੱਗੋ ਵਾਲਾ ਲਾ ਗਿਆ, ਡੱਗੋ ਵਾਲਾ 2100 ਵੱਲੋਂ ਇਹ ਆਪਾਂ ਪੁੱਛਦਾ ਕਰ ਦਈਏ ਡੱਗੋ ਵਾਲੇ ਸ਼ਰਨੇ ਦਾ। ਬਹੁਤ ਬਹੁਤ ਧੰਨਵਾਦ। Malik Biniyamin ਦੀ ਰੇਡ ਆ। ਮੈਨੂੰ ਲੱਗਦਾ, ਮੈਨੂੰ ਲੱਗਦਾ, ਮੈਨੂੰ ਲੱਗਦਾ, ਮੈਨੂੰ ਲੱਗਦਾ golden boy, golden boy.
ਜੱਗਾ, ਚਿੱਟੀ ਵਾਲਾ ਜੱਗਾ, ਵੱਜਦਾ ਪੰਪ, ਵੱਜਦਾ pump, ਵੱਜਦਾ Pump.
ਇਹ ਆ ਬੱਲੇ ਸਿਰਾ, ਵੱਖਰਾ ਸਵਾਦ, ਵੱਖਰਾ ਨਜ਼ਾਰਾ।
ਆਓ ਸਿਰਾ ਫੜਿਆ ਗਿਆ ਗਿੱਟਾ, ਨਜ਼ਾਰਾ, ਅੱਗ ਨਿਕਲ ਗਈ, ਅੱਗ ਨਿਕਲ ਗਈ, ਹੱਸਦਾ ਜੱਗਾ।
ਮੋਹਨ ਵੀਰ ਜੀ 5 ਹੋ ਗਈਆਂ ਮੇਰਾ ਖਿਆਲ ਹੈ ਮਲਕ ਦੀਆਂ। 4 ਔਲਖ ਸਿਡਨੀ ਵਾਲਿਆਂ ਦਾ ਧੰਨਵਾਦ।
5000,
$5000 ਦੀ ਇੱਕੋ ਰੇਡ ਮੇਰੇ ਮਿੱਤਰੋ। Malik Biniyamin ਲਹਿੰਦੇ ਪੰਜਾਬ ਦਾ 5000, 5000।
5,
Rajja Padhari ਵਾਲਾ, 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 ਇਹ Rajja Padhari ਵਾਲਾ ਕਮਾਲ।
ਕਮਾਲ, ਸਿਰਾ।
5000 ਦਾ ਜੱਫਾ ਮੇਰੇ ਵੀਰੋ, 5000।
ਇਹ ਮੇਰੇ ਵੀਰੋ ਭੁਲੱਥ ਦੇ ਵਿੱਚ ਵੀ 10 ਲੱਖ ਦਾ ਜੇਤੂ ਹੈ। ਮਾਝੇ ਵਾਲਾ, ਮਾਝੇ ਵਾਲਾ ਮੇਲਾ ਲੁੱਟ ਗਿਆ।
ਲੈ ਵੀ ਮੋਹਨ ਵੀਰ ਸਿਆ ਇਹਦਾ।
ਕਬੱਡੀ ਕਬੱਡੀ ਕਰ ਰਿਹਾ ਗੁਰਪ੍ਰੀਤ ਗੋਪੀ ਸ਼ੋਕਰ ਹੁਣਾਂ ਦੀ ਟੀਮ ਇੱਕ ਪਾਸੇ, ਬਲਜਿੰਦਰ ਬਾਸੀ ਹੁਣਾਂ ਦੀ ਦੂਜੇ ਪਾਸੇ। ਮੇਰੇ ਵੀਰੋ ਜਿਆਦਾ ਟੱਕਰ ਵੱਡੀ, ਧੌਣ ਤੇ ਹੱਥ ਰੱਖਿਆ ਗਿਆ, ਬਗਲ ਭਰੀ ਗਈ ਹੈ, ਕੈਂਚੀ ਵੱਜ ਗਈ ਹੈ ਤੇ ਨਜ਼ਾਰਾ ਲੋਕਾਂ ਨੂੰ ਆ ਗਿਆ, ਨਜ਼ਾਰਾ ਲੋਕਾਂ ਨੂੰ ਆ ਗਿਆ। ਯਾਦਾ, ਯਾਦਾ ਤੇ ਮਲਕ, ਮਲਕ ਤੇ ਯਾਦਾ, ਵੱਜਦਾ ਹੋਇਆ ਪੰਪ, ਵੱਜਦਾ ਹੋਇਆ ਪੰਪ, ਵੱਜਦਾ ਹੋਇਆ ਪੰਪ ਮੇਰੇ ਵੀਰਿਓ। 1500।